ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਅੱਜ ਸ਼੍ਰੀ ਕਾਲ ਤਖਤ ਸਾਹਿਬ ਤੇ ਪੁੱਜੇ ਇਸ ਮੌਕੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਮਹਾਰਾਜਾ ਸਰਕਾਰ ਦੇ ਸਾਧਿਆ ਨਿਸ਼ਾਨਾ ਆਓ ਅਸੀਂ ਗੱਲਬਾਤ ਕਰਦੇ ਹਾਂ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਰਾਸ਼ਟਰ ਸਰਕਾਰ ਨੇ ਸਿੱਧਾ ਦਖਲ ਦਿੰਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਮੈਂਬਰ ਮਨਜ਼ੂਰੀ ਕੀਤੇ ਤੇ ਜਿਹੜੇ ਤਿੰਨ ਮੈਂਬਰ ਨਾਮਿਨੇਟ ਕੀਤੇ ਜਾਂਦੇ ਜਗਾ 12 ਮੈਂਬਰ ਨਾਮਿਨੇਟ ਕਰਨ ਦਾ ਪ੍ਰਵੀਜ਼ਨ ਲਿਆਂਦਾ ਜਦੋਂ ਵੀ ਦੁਨੀਆ ਭਰ ਦੇ ਵਿੱਚ ਇਹ ਇਤਿਹਾਸ ਗਵਾਹ ਹੈ ਜਦੋਂ ਵੀ ਸਰਕਾਰਾਂ ਧਾਰਮਿਕ ਸਥਾਨਾਂ ਦੇ ਪ੍ਰਬੰਧ ਦੇ ਵਿੱਚ ਦਖਲਅੰਦਾਜ਼ੀ ਕਰਦੀਆਂ ਉਦੋਂ ਹੀ ਸਮਾਜ ਦਾ ਔਰ ਉਹਨਾਂ ਦੇਸ਼ਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਅਗਾਹ ਵੀ ਭਵਿੱਖ ਦੇ ਵਿੱਚ ਹੋਵੇਗਾ ਮਹਾਰਾਸ਼ਟਰ ਦੀ ਸਰਕਾਰ ਨੇ ਇਸੇ ਤੀ ਦਖਲਅੰਦਾਜ਼ੀ ਜਿਹੜੀ ਹੈ ਗੁਰਦੁਆਰਾ ਪ੍ਰਬੰਧ ਦੇ ਵਿੱਚ ਕੀਤੀ ਹੈ ਔਰ ਇਹੋ ਦਖਲਅੰਦਾਜ਼ੀ ਪਹਿਲਾਂ ਕਾਂਗਰਸ ਸਰਕਾਰ ਕਿਸੇ ਵੇਲੇ ਕਰਿਆ ਕਰਦੀ ਸੀ ਲੇਕਿਨ ਉਹ ਕਾਮਯਾਬ ਨਹੀਂ ਸੀ ਹੋਈ ਲੇਕਿਨ ਜਿਹੜੀ ਮੌਜੂਦਾ ਜਿਹੜੀ ਮਹਾਰਾਸ਼ਟਰ ਸਰਕਾਰ ਹੈ ਉਸ ਨੇ ਜਿਹੜਾ ਇੱਕ ਕਿਸਮ ਦਾ ਗੁਰਦੁਆਰਾ ਪ੍ਰਬੰਧ ਦੇ ਵਿੱਚੋਂ ਡੈਮੋਕਰੈਟਿਕ ਅਧਿਕਾਰ ਜਿਹੜਾ ਸਿੱਖਾਂ ਕੋਲੋਂ ਖੋਹ ਲਿਆ 12 ਜਿਹੜੀਆਂ ਸੀਟਾਂ ਜਿਹੜੀਆਂ ਨੇ ਉਹ ਨੋਮੀਨੇਸ਼ਨ ਕਰਕੇ ਔਰ ਮੈਂ ਸਮਝਦਾ ਸਰਕਾਰ ਨਾਲ ਵੱਧ ਉਹ ਕਮੇਟੀ ਵੀ ਕਸੂਰਵਾਰ ਹੈ ਜਿਨੇ ਆਪਣੀ ਰਿਪੋਰਟ ਦਿੱਤੀ ਹੈ ਤੇ ਆਪਣੀ ਦਾੜੀ ਜਿਹੜੀ ਇੱਕ ਕਿਸਮ ਦੀ ਸਰਕਾਰ ਦੇ ਹੱਥ ਫੜਾਈ ਹੈ ਜਿਹਦੇ ਵਿੱਚ ਲਿਖਿਆ ਵੱਧ ਤੋਂ ਵੱਧ ਨਮਾਇੰਦਗੀ ਜਿਹੜੀ ਹੈ ਮਹਾਰਾਸ਼ਟਰ ਤੇ ਲੋਕਲ ਸਿੱਖਾਂ ਨੂੰ ਮਿਲਣੀ ਚਾਹੀਦੀ ਹੈ ਦਖਣੀ ਸਿੱਖ ਬੜੀ ਵਧੀਆ ਸੇਵਾਵਾਂ ਉੱਥੇ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਪ੍ਰਬੰਧ ਦੇ ਵਿੱਚ ਨਿਵਾਉਂਦੇ ਆ ਉਹਨਾਂ ਨੂੰ ਵੀ ਨੁਮਾਇੰਦਗੀ ਮਿਲ ਜਣੀ ਚਾਹੀਦੀ ਹੈ ਚੀਫ ਖਾਲਸਾ دیਵਾਨ ਦੀ ਨੁਮਾਇੰਦਗੀ ਸੀ ਉਹ ਵੀ ਕੱਟੀ ਗਈ ਹੈ ਉਹ ਵੀ ਬਹੁਤ ਮਾੜੀ ਗੱਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨੁਮਾਇੰਦਗੀ ਘਟਾ ਕਰ ਦਿੱਤੀ ਗਈ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨੁਮਾਇੰਦਗੀ ਮਿਲਣੀ ਚਾਹੀਦੀ ਸੀ ਤਾਂ ਇਹ ਬਹੁਤ ਵੱਡਾ ਜਿਹੜਾ ਹੈ ਮਹਾਰਾਸ਼ਟਰ ਸਰਕਾਰ ਨੇ ਇੱਕ ਕਿਸਮ ਦਾ ਸਿੱਖਾਂ ਨਾਲ ਜਿਹੜਾ ਹੈ ਉਹ ਬਹੁਤ ਵੱਡਾ ਧੱਕਾ ਕੀਤਾ ਹੈ ਔਰ ਇਹ ਨਹੀਂ ਹੋਣਾ ਚਾਹੀਦਾ ਸੀ ਮਹਾਰਾਸ਼ਟਰ ਸਰਕਾਰ ਨੂੰ ਆਪਣਾ ਫੈਸਲਾ ਜਿਹੜਾ ਤੁਰੰਤ ਜਿਹੜਾ ਹੈ ਉਹ ਤਬਦੀਲ ਕਰ ਔਰ ਸਿੰਘ ਸਭਾ ਵਾਂ ਜਿਹੜੀਆਂ ਬੰਬੇ ਦੀਆਂ ਮਹਾਰਾਸ਼ਟਰ ਦੀਆਂ ਉਹਨਾਂ ਨੂੰ ਵੀ ਨੁਮਾਇੰਦਗੀ ਜਿਹੜੀ ਆ ਉਹ ਮਿਲਣੀ ਚਾਹੀਦੀ ਹੈ ਇਸ ਐਕਟ ਨੂੰ ਇਸੇ ਤਰ੍ਹਾਂ ਹੀ ਜਿਹੜਾ ਐਵੇਂ ਕੁਝ ਬੰਦਿਆਂ ਦੀ ਕਮੇਟੀ ਬਣਾ ਕੇ ਉਹਨਾਂ ਦਾ ਰਿਪੋਰਟ ਲੈ ਕੇ ਪਾਸ ਨਹੀਂ ਕਰਨਾ ਚਾਹੀਦਾ ਦੁਨੀਆ ਪਰਦੇ ਸਿੱਖਾਂ ਦੀ ਫੀਲਿੰਗ ਜਿਹੜੀ ਆ ਉਹ ਸਮਝਣੀ ਚਾਹੀਦੀ ਹੈ ਦਖਲਅੰਦਾਜ਼ੀ ਨਹੀਂ ਦੀ ਸਰਕਾਰ ਦੀ ਇਹ ਸਰਕਾਰ ਦੀ ਸਿੱਧੀ ਦਖਲਅੰਦਾਜ਼ੀ ਆ ਮੈਂ ਪਹਿਲਾਂ ਹੀ ਕਿਹਾ ਕਿ ਜਦੋਂ ਵੀ ਦੁਨੀਆ ਪਰਦੇ ਵਿੱਚ ਕਿਤੇ ਸਰਕਾਰਾਂ ਜਿਹੜੀਆਂ ਨੇ ਧਾਰਮਿਕ ਸਥਾਨਾਂ ਦੇ ਪ੍ਰਬੰਧ ਦੇ ਵਿੱਚ ਦਖਲਅੰਦਾਜ਼ੀ ਕਰਦੀਆਂ ਉਦੋਂ ਬਹੁਤ ਵੱਡਾ ਜਿਹੜਾ ਹੈ ਛਾਪਾ ਪੈਂਦਾ ਹੈ ਕਲੇਸ਼ ਪੈਂਦਾ ਹੈ ਸਮਾਜ ਦਾ ਨੁਕਸਾਨ ਹੁੰਦਾ ਹੈ ਮੈਂ ਤਾਂ ਇੱਥੋਂ ਤੱਕ ਕਾਂਗਾਂ ਕਿ ਹਿੰਦੂ ਮੰਦਰਾਂ ਦੇ ਜਿਹੜੇ ਟਰਸਟ ਬਣਾਏ ਨੇ ਤੇ ਟਰਸਟਾਂ ਦਾ ਪ੍ਰਬੰਧ ਸਰਕਾਰ ਕੋਲੇ ਆ ਉਹ ਵੀ ਮੰਦਭਾਗੀ ਗੱਲ ਹੈ ਹਿੰਦੂ ਜਥੇਬੰਦੀਆਂ ਨੂੰ ਵੀ ਜਿਹੜੀਆਂ ਆਪਣੀ ਗੁਰਦੁਆਰੇ ਜਿਹੜੇ ਆ ਉਹ ਸਰਕਾਰੀ ਪ੍ਰਬੰਧ ਤੋਂ ਜਿਹੜੇ ਮੰਦਰ ਜਿਹੜੇ ਨੇ ਉਹ ਸਰਕਾਰੀ ਪ੍ਰਬੰਧ ਤੋਂ ਅਰਜ਼ਾਦ ਕਰਾਉਣੇ ਚਾਹੀਦੇ ਨੇ ਵੱਡੇ ਵੱਡੇ ਮੰਦਰਾਂ ਦੇ ਟਰਸਟ ਬਣੇ ਆ ਇਹੋ ਟਰਸਟ ਜਿਹੜੇ ਆ ਉਹਨਾਂ ਦੇ ਸਰਕਾਰਾਂ ਦੇ ਕਬਜ਼ੇ ਆ ਤੇ ਸਾਰੇ ਮੰਦਰਾਂ ਦੀ ਆਮਦਨ ਜਿਹੜੀ ਆ ਉਹ ਹਿੰਦੂਆਂ ਦੀ ਭਲਾਈ ਤੇ ਨਾ ਲੱਗ ਕੇ ਖੁਰਦ-ਵਰਦ ਹੁੰਦੀ ਆ ਇਸ ਲਈ ਹਿੰਦੂਆਂ ਨੂੰ ਵੀ ਸਗੋ ਜਿਹੜਾ ਹੈ ਸਰਕਾਰੀ ਜਿਹੜੀ ਦਖਲਅੰਦਾਜ਼ੀ ਜਿਹੜੀ ਆ ਆਪਣੀ ਮੰਦਰਾਂ ਦੇ ਪ੍ਰਬੰਧ ਦੇ ਵਿੱਚ ਬੰਦ ਕਰਵਾਉਣੀ ਚਾਹੀਦੀ ਸਿੰਘ ਸਾਹਿਬ ਇੱਕ ਅਸਾਂ ਉਸ ਤੋਂ ਬਾਅਦ ਦੂਰ ਸਾਹਿਬ ਹੋ ਗਿਆ ਪਟਨਾ ਸਾਹਿਬ ਵੀ ਆ ਗਈ ਉਸ ਜਿਆ ਨਵੀਂ ਆਲਾ ਵੀ ਆ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਮੈਂ ਅਸੀਂ ਤਾਂ ਪਹਿਲੇ ਕਹਿ ਰਹੇ ਹਾਂ ਬਹੁਤ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਕਿ ਸਰਕਾਰ ਜਿਹੜੀ ਹੈ ਘਟ ਗਿੰਤੀਆਂ ਦੇ ਸਿੱਖ ਸਥਾਨਾਂ ਦੇ ਉੱਤੇ ਸਿੱਧੇ ਸਿੱਧੇ ਢੰਗ ਨਾਲ ਕਬਜ਼ੇ ਜਿਹੜੀ ਹੈ ਉਹ ਕਰਨ ਦਾ ਯਤਨ ਕਰ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕ੍ਰੈਡਿਬਿਲਟੀ ਜਿਹੜੀ ਹੈ ਪਿਛਲੇ ਸਾਲਾਂ ਤੋਂ ਜਿਸ ਤਰ੍ਹਾਂ ਘਟਾਉਣ ਦਾ ਯਤਨ ਹੋਇਆ ਹੈ ਔਰ ਟੈਂਟਨ ਜਥੇਬੰਦੀਆਂ ਜਿਹੜੀਆਂ ਇੱਕ ਇੱਕ ਮੋਟਰਸਾਈਕਲ ਤੇ ਚੜੀਆਂ ਬੈਠੀਆਂ ਜਿਵੇਂ ਜਿਵੇਂ ਸ਼੍ਰੋਮਣੀ ਕਮੇਟੀ ਨੂੰ ਨਿਸ਼ਾਨਾ ਬਣਾ ਇਹਨਾਂ ਪਿੱਛੇ ਸਾਰਿਆਂ ਪਿੱਛੇ ਸਰਕਾਰਨੀਆਂ ਜਿਹੜੀਆਂ ਨੇ ਬਹੁਤ ਵੱਡੀਆਂ ਸਾਜਸ਼ਾਂ ਕੰਮ ਕਰਦੀਆਂ ਨਜ਼ਰ ਆਉਂਦੀਆਂ ਸਿੰਘ ਸਾਹਿਬ ਅਸਾਮ ਦੇ ਵਿੱਚ ਧੋਬੜੀ ਸਾਹਿਬ ਗੁਰਦੁਆਰਾ ਹੈਗਾ ਉਹਦੇ ਇਤਿਹਾਸ ਨੂੰ ਵੀ ਤੋੜ-ਮੋੜ ਕੇ ਪੇਸ਼ ਕੀਤਾ ਜਾਂਦਾ ਹੈ ਉਹਦੇ ਦੇਖੋ ਕਿੰਨੀ ਸ਼ਰਮ ਦੀ ਗੱਲ ਹੈ ਕਿ ਧੋਬੜੀ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਹਾਨ ਸਥਾਨ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉੱਥੇ ਗਏ ਨੇ ਉੱਥੇ ਦੋ ਰਾਜਿਆਂ ਦਾ ਆਪਸੀ ਸਮਝੌਤਾ ਕਰਵਾਇਆ ਤੇ ਲੱਖਾਂ ਸਿੱਖ ਸੰਗਤਾਂ ਦੀ ਜਿਹੜੀ ਹੈ ਧੋਬੜੀ ਸਾਹਿਬ ਦੇ ਸਥਾਨ ਦੇ ਉੱਤੇ ਜਿਹੜੀ ਹੈ ਸ਼ਰਧਾ ਤੇ ਉਥੋਂ ਦੇ ਇਤਿਹਾਸ ਨੂੰ ਵੀ ਜਿਹੜਾ ਹੈ ਸਰਕਾਰ ਦੀ ਸਿੱਧੀ ਜੜੀ ਹੈ ਜਾਂ ਸਿੱਧੀ ਦਖਲਅੰਦਾਜ਼ੀ ਦੇ ਨਾਲ ਉਥੋਂ ਦੇ ਕੁਝ ਜਿਹੜੇ ਆ ਉਹ ਸ਼ਹਿਰ ਸਰਕਾਰੀ ਸ਼ਹਿਰ ਦੇ ਉੱਤੇ ਉਥੋਂ ਦੇ ਇਤਿਹਾਸ ਨੂੰ ਕਲੰਕਿਤ ਕਰਨ ਦਾ ਯਤਨ ਕਰ ਰਿਹਾ ਹੈ ਇਹ ਵੀ ਇੱਕ ਕੋਝਾ ਯਤਨ ਹੈ ਜਿਹੜਾ ਨਹੀਂ ਹੋਣਾ ਚਾਹੀਦਾ ਸਿੱਖ ਸੰਸਥਾਵਾਂ ਦਾ ਭਾਜਪਾਈਕਰਨ ਹੁੰਦਾ ਜਾ ਰਿਹਾ ਇਹਨੂੰ ਕੀ ਕਹਿਣਾ ਚਾਹੀਦਾ ਦੇਖੋ ਸਿੱਖ ਸੰਸਥਾਵਾਂ ਦਾ ਰਾਸਤਰੀਕਰਨ ਜਿਹੜਾ ਬਿਲਕੁਲ ਨਹੀਂ ਹੋਣਾ ਚਾਹੀਦਾ ਸਿੱਖ ਧਰਮ ਦੇ ਵਿੱਚ ਰਾਜਨੀਤੀ ਤੇ ਧਰਮ ਦਾ ਸੁਮੇਲ ਹੈ ਪਰ ਧਰਮ ਉੱਪਰ ਹੈ ਕਿਸੇ ਵੀ ਭਾਜਪਾਈਕਰਨ ਜਿਹੜਾ ਹੁੰਦਾ ਭਾਜਪਾਈਕਰਨ ਜਿਹੜਾ ਇਹ ਵੀ ਮਾੜਾ ਹੈ ਕਾਂਗਰਸ ਜੀ ਕਰਨ ਵੀ ਮਾੜਾ ਹੈ ਪੱਜਬੀ ਕਰਨ ਵੀ ਮਾੜਾ ਹੈ ਹਰ ਪਾਰਟੀ ਦਾ ਕਰਨ ਜਿਹੜਾ ਉਹ ਮਾੜਾ ਹੀ ਹੈ ਤੇ ਇਹ ਜਿਹੜੇ ਆ ਧਾਰਮਿਕ ਸਥਾਨ ਜਿਹੜੇ ਆ ਸਿਰਫ ਤੇ ਸਿਰਫ ਧਾਰਮਿਕ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦਿਆਂ ਦੁਆਰਾ ਹੀ ਚਲਾਏ ਜਾਣੇ ਚਾਹੀਦੇ ਨੇ ਇਹਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਸਰਕਾਰ ਹੋਵੇ ਮੈਂ ਨਹੀਂ ਕਹਿੰਦਾ ਕਿ ਬੀਜੇਪੀ ਸਰਕਾਰ ਕਾਂਗਰਸ ਸਰਕਾਰ ਕੋਈ ਵੀ ਸਰਕਾਰ ਹੋਵੇ ਧਾਰਮਿਕ ਸਥਾਨਾਂ ਦੇ ਪ੍ਰਬੰਧਨ ਦੇ ਵਿੱਚ ਸਰਕਾਰੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ ਕਿਸੇ ਮੰਦਰ ਦੇ ਸਿਰਸਾ ਨਹੀਂ ਜਾਈ ਰਿਕਾਬਗਨ ਗੁਰਦਵਾਰੇ ਬਲਕਿ ਪਰੇਵਾਰਿਕ ਕੇ ਕੇ ਮੈਨੂੰ ਉਹਦੇ ਬਾਰੇ ਜਾਣਕਾਰੀ ਉਹਨਾਂ ਨੇ ਕਿਹਾ ਕਿ ਸ਼ਬਦ ਬੋਲੇ ਆ ਮਸਜਿਦ ਟਾ ਕੇ ਤੇ ਗੁਰਦੁਆਰਾ ਦਾ ਕਾਬੜ ਨਹੀਂ ਨੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਸਿੱਖਾਂ ਨੇ ਕੋਈ ਕਿਸੇ ਧਾਰਮਿਕ ਸਥਾਨ ਨੂੰ ਟਾਇਆ ਨਹੀਂ ਹੈ ਇਹ ਇਤਿਹਾਸ ਗਵਾ ਹੈ ਸਿੱਖ ਹਮੇਸ਼ਾ ਜਿਹੜੇ ਆ ਜਦੋਂ ਵੀ ਸਿੱਖਾਂ ਦਾ ਰਾਜ ਰਿਹਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲਾਓ ਉਹਨਾਂ ਨੇ ਮੰਦਰਾਂ ਨੂੰ ਵੀ ਜਿਹੜੀਆਂ ਜ਼ਮੀਨਾਂ ਦਿੱਤੀਆਂ ਨੇ ਮੰਦਰਾਂ ਤੇ ਵੀ ਸੋਨਾ ਲਵਾਇਆ ਔਰ ਮਸਜਿਦਾਂ ਵੀ ਤਮੀਰ ਕਰਵਾਈਆਂ ਨੇ ਖੁਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਹਰਗੋਬਿੰਦਪੁਰੇ ਦੇ ਵਿੱਚ ਇੱਕ ਮਸਜਿਦ ਤਮੀਰ ਕਰਵਾਈ ਹੈ ਤੇ ਜਿਸ ਸਿੱਖ ਕੌਮ ਦੇ ਗੁਰੂ ਸਾਹਿਬਾਨ ਮਸਜਿਦਾਂ ਦੀ ਤਮੀਰ ਕਰਾਉਂਦੇ ਰਹੇ ਉਹਨੂੰ ਉਹ ਮਸਜਿਦਾਂ ਨੂੰ ਕਿਵੇਂ ਟਾ ਸਕਦੇ ਆ ਜੀ ਸਰ ਪੰਜਾਬੀ ਦੋ ਸਿੱਖ ਇੰਟੀਰੀਅਰ ਸਿਨੇਗਾ ਜੋ ਹਟਾਉਂਦੇ ਮਾਰਦੇ ਮਾਰਦੇ ਉਹ ਬਹੁਤ ਮੰਦਭਾਗੀ ਗੱਲ ਹੈ ਜੀ ਮੈਂ ਕਈ ਵਾਰ ਇਹ ਲਫ਼ਜ਼ ਕਹਿ ਚੁੱਕਿਆ ਹਾਂ ਕਿ ਘਟ ਗਿੰਤੀਆਂ ਕਿਤੇ ਵੀ ਮਹਿਫੂਜ਼ ਨਹੀਂ ਹੈ ਚਲੋ ਪਾਕਿਸਤਾਨ ਬਗਾਨਾ ਮੁਲਕ ਹੈ afghanistan ਬਗਾਨਾ ਮੁਲਕ ਹੈ ਅਸੀਂ ਉੱਥੇ ਸੈ ਲੈਨੇ ਆ ਉੱਥੇ ਘਟ ਗੰਤੀਆਂ ਦਾ ਘਾਣ ਹੁੰਦਾ ਹੈ ਪਰ ਜਦੋਂ ਆਪਣੇ ਦੇਸ਼ ਦੇ ਵਿੱਚ ਘਟ ਗੰਤੀਆਂ ਨੂੰ ਇਸ ਤਰ੍ਹਾਂ ਨਿਸ਼ਾਨਾ ਬਣਾਇਆ ਜਾਂਦਾ ਹੈ ਘਟ ਗੰਤੀਆਂ ਜਿਹੜੀਆਂ ਨੇ ਉਹ ਮੌਦੇ ਘਾਟ ਉਤਾਰੀਆਂ ਜਾਂਦੀਆਂ ਕਟ ਗੰਤੀਆਂ ਦੇ ਧਾਰਮਿਕ ਸਥਾਨ ਨਿਸ਼ਾਨੇ ਤੇ ਬਣਾਏ ਲਏ ਜਾਂਦੇ ਨੇ ਤਾਂ ਇਸ ਤੋਂ ਵੱਧ ਕੇ ਮਾੜੀ ਗੱਲ ਬਣੀ ਬੋਲ ਨਹੀਂ ਕੋਈ ਵੀ ਕਾਰਵਾਈ ਨਹੀਂ ਕੀਤੀ ਪੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ ਜਿੰਨਾ ਅਸੀਂ ਸ਼ੋਰ ਕਰ ਰਹੇ ਹਾਂ ਚੀਕ ਰਹੇ ਹਾਂ ਪੁਕਾਰ ਰਹੇ ਹਾਂ ਦੁਨੀਆ ਭਰ ਦੇ ਵਿੱਚ ਸਾਰੇ ਦੇਖ ਹੀ ਰਹੇ ਆ ਪਰ ਇਹਦੇ باوجود ਵੀ ਸਰਕਾਰ ਦੇ ਕੰਨਾਂ ਤੇ ਜੂ ਨਹੀਂ ਸਰਕਦੀ ਆ ਤੇ ਇਹ ਮਸਲਾ ਹੱਲ ਹੋਣਾ ਚਾਹੀਦਾ ਕੌਮ ਦਾ ਇਹ ਪ੍ਰਾਇਓਰਟੀ ਦੇ ਆਧਾਰ ਦੇ ਉੱਤੇ ਇਹ ਮੁੱਦਾ ਜਿਹੜਾ ਹੈਗਾ ਇਹ ਸਰਕਾਰਾਂ ਨੂੰ ਹੱਲ ਕਰਨਾ ਚਾਹੀਦਾ